MLA ਜਦੋਂ ਸੁਖਵੀਰ ਨੇ ਗੱਲ ਜਦੋਂ ਮੈਨੂੰ ਇਹ ਕਿਹਾ ਵੀ ਵਧੀਆ ਪੈਪ ਪੈ ਰਹੀ ਹੈ, ਕਿਉਂ ਰੋਕ ਰਹੇ ਹੋ, ਤਾਂ ਮੈਂ ਆਖਿਆ ਵੀ ਤੁਸੀਂ ਨਕਸ਼ਾ ਵੇਖਿਆ? ਉਹ ਨਹੀਂ ਬੋਲੇ। ਮੈਂ ਕਿਹਾ ਵੀ ਤੁਸੀਂ ਨਕਸ਼ਾ ਖੜਾ ਹੋ ਕੇ ਵੇਖੋ, ਉਹ ਖੜੇ ਵੀ ਨਹੀਂ ਹੋਏ। ਜੇ ਇੱਥੋਂ ਐ ਜਾ ਕੇ ਸਿੱਧਾ ਆਹ ਡਰੇਨ 'ਚ ਪੈ ਜਾਂਦਾ, ਕਿਸੇ ਨੂੰ ਇਤਰਾਜ਼ ਨਹੀਂ। ਇੱਥੋਂ ਦੀ ਆ ਕੇ ਪਿੰਡ ਵਿੱਚ ਦੀ ਜਿਹੜੇ ਮੋੜ ਆ ਜਾ ਕੇ ਐ ਜਾ ਕੇ ਪੈਣਾ ਫੇਰ ਵੀ ਇੱਥੇ ਹੀ ਹੈ। ਇਹ ਤਾਂ ਪੂਰੀ ਜਿਵੇਂ ਕਹਿੰਦੇ ਨਾ ਪੰਜਾਬੀ 'ਚ ਵੀ ਜਿੱਦ ਹੈ। ਇਹ ਕਿਸੇ ਲੋਟ ਵੀ ਕਿਸੇ ਕਾਨੂੰਨ ਤੌਰ ਤੇ ਵੀ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਸ ਪਿੰਡ ਵਿੱਚ ਦੀ ਲਾਈਨ ਕੱਢਣ ਦਾ। ਸਿੱਧੇ ਰੋਡ ਜਾ ਕੇ ਡਰੇਨ 'ਚ ਪਾ ਲੈਣ, ਕਿਸੇ ਨੂੰ ਇਤਰਾਜ਼ ਨਹੀਂ। ਸਰਕਾਰੀ ਜ਼ਮੀਨ ਸੀ, ਸਰਕਾਰੀ ਜਾ ਕੇ ਉਹਨਾਂ ਦਾ ਪਾਣੀ ਪਾਉਣਾ ਸ਼ਹਿਰ ਦਾ, ਇਹ ਪਿੰਡ ਦਾ ਤਾਂ ਪਾਣੀ ਨਹੀਂ। ਇਹ ਕਿਹੜਾ ਆਪਦੇ ਅੱਧੇ ਪਾਣੀ ਪਿੰਡ ਦਾ ਰੋਕਦੇ ਆ? ਫੇਰ ਤਾਂ ਇਹਦਾ ਵਿਰੋਧ ਹੋ ਸਕਦਾ ਵੀ ਅੱਧੇ ਪਿੰਡ ਦਾ ਪਾਣੀ ਭਾਈ ਦੂਜਾ ਪਿੰਡ ਰੋਕ ਰਿਹਾ। ਇਹ ਤਾਂ ਸਾਰੇ ਨਗਰ ਦਾ ਇਹਨਾਂ ਦਾ ਇੱਕ ਹੈ। ਇਹ ਤਾਂ ਧੱਕੇ ਦੇ ਨਾਲ ਪਿੰਡ 'ਚ ਵਾੜਿਆ ਜਾ ਰਿਹਾ ਪਾਣੀ।
ਇਸ ਵੇਲੇ ਮੌੜ ਹਲਕੇ ਦੇ ਪਿੰਡ ਕਸੋਖਾਨੇ ਦੇ ਵਿੱਚ ਆ। ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਕਵਰੇਜ ਇਸ ਪਿੰਡ ਤੋਂ ਕੀਤੀ ਗਈ, ਜਿਸ ਦੇ ਵਿੱਚ ਪਿੰਡ ਵਾਸੀਆਂ ਦੇ ਇਲਜ਼ਾਮ ਸੀ ਕਿ MLA ਮੌੜ Sukhvir maiserkhana ਦੇ ਵੱਲੋਂ ਧੱਕੇ ਦੇ ਨਾਲ ਪਾਈਪ ਜਿਹੜੀ ਆ, ਸੀਵਰੇਜ ਦੀ ਪਾਈਪ, ਉਹ ਪਿੰਡ ਦੇ ਵਿੱਚ ਦੀ ਲੰਘਾਈ ਜਾ ਰਹੀ ਆ। ਅੱਜ ਸਵੇਰ ਦੀ ਗੱਲ ਕਰਾਂ ਤਾਂ ਸਵੇਰ ਵੇਲੇ ਵੀ ਉਹ ਕੰਮ ਚਾਲੂ ਕੀਤਾ ਗਿਆ, ਹਾਲਾਂਕਿ ਪਿੰਡ ਵਾਸੀਆਂ ਨੇ ਉਸ ਚੀਜ਼ ਦਾ ਵਿਰੋਧ ਕੀਤਾ। ਜਥੇਬੰਦੀ ਕਿਸਾਨ ਯੂਨੀਅਨ ਸਿੱਧੂਪੁਰ ਪਿੰਡ ਵਾਸੀਆਂ ਦੇ ਸਹਿਯੋਗ ਦੇ ਵਿੱਚ ਆ। ਮੇਰੇ ਨਾਲ ਕਾਕਾ ਕੋਟੜਾ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮਸਲਾ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮਸਲਾ ਕੀ ਆ ਜਿਸ ਦੇ ਪਿੱਛੇ ਪਿੰਡ ਵਾਸੀ ਜਿਹੜੇ ਨੇ ਲੜ ਰਹੇ ਨੇ, ਤੇ ਪਿੰਡ ਵਾਸੀ ਵੀ ਇਸ ਵੇਲੇ ਸਾਡੇ ਨਾਲ ਨੇ। ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਪਿੰਡ ਵਾਲੇ ਜਿਹੜੇ ਨੇ ਉਹ ਚਾਹੁੰਦੇ ਕੀ ਨੇ, ਜਿਸ ਤਰ੍ਹਾਂ ਦੇ ਨਾਲ ਪਾਈਪ ਲਾਈਨ ਹੁਣ ਪੈ ਰਹੀ ਆ ਉਹ ਗਲਤ ਕਿਉਂ ਆ, ਤੇ ਜੇਕਰ ਸਹੀ ਕਿਸ ਤਰੀਕੇ ਦੇ ਨਾਲ ਆ, ਕਿਸ ਤਰੀਕੇ ਦੇ ਨਾਲ ਪੈਣੀ ਚਾਹੀਦੀ ਆ। ਪ੍ਰਧਾਨ ਜੀ ਦਾ ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਪ੍ਰਧਾਨ ਜੀ, ਸਵਾਗਤ ਆ rmb television।
ਧੰਨਵਾਦ ਤੁਹਾਡਾ ਵੀ, ਜਿਹੜੇ ਸਾਡੇ ਇਸ ਮਸਲੇ ਨੂੰ ਦੁਨੀਆ ਭਰ ਦੇ ਤੁਹਾਡੇ ਜਿੰਨੇ ਵੀ ਸਰੋਤੇ ਹੈ, ਪਬਲਿਕ 'ਚ ਸਾਰੀ ਗੱਲ ਲੈ ਕੇ ਜਾਓਗੇ। ਪਹਿਲੀ ਗੱਲ ਤਾਂ ਜਿਹੜਾ ਮੈਂ ਉਹਦੇ ਪਿੰਡ ਦੀ ਜਾਣਕਾਰੀ ਦੇ ਦਿਆਂ, ਇਹ ਸ਼ਬਦ ਬਾਹਰਲਿਆਂ ਨੂੰ ਜਦੋਂ ਪਿੰਡ ਦਾ ਨਾਂ ਲੈਂਦੇ ਹਾਂ ਬਹੁਤ ਰੁੱਖਾ ਜਿਹਾ ਲੱਗਦਾ। ਜਦੋਂ ਇਹਨਾਂ ਤੋਂ ਪੁੱਛਿਆ ਆਪਣੀ ਪੰਚਾਇਤ ਤੋਂ, ਮੈਂ ਕਿਹਾ ਯਾਰ ਇਹਦੀ ਕੋਈ ਪੜਚੋਲ ਕਰੀ ਆ ਵੀ ਪਿੰਡ ਦਾ ਨਾਂ ਇਹ ਕਿਉਂ ਹੈ?
ਜੀ।
ਕਿਉਂਕਿ ਤੁਸੀਂ ਕਿਸੇ ਵੀ ਨਗਰ ਦਾ ਮੂਹਰਲਾ ਅੱਖਰ ਤੇ ਪਿਛਲਾ ਅੱਖਰ ਇਹ ਚੱਕ ਲਓ, ਪੜਤਾਲ ਹੋ ਜਾਂਦੀ ਹੈ।
ਜੀ।
ਇਹਦੇ ਵਿੱਚ ਜਿਹੜੇ ਚਾਰ ਭਾਈ ਸੀ, ਪੰਜ ਜਦੋਂ ਖਾਨੇ ਵੱਜੇ ਆ, ਉਹ ਜਦੋਂ ਉਹਨਾਂ ਦੀ ਵੰਡ ਹੋਈ ਹੈ ਵੀ ਯਾਰ ਹੁਣ ਇਹ ਕਿੱਥੇ ਰਹਿ ਗਿਆ ਯਾਰ, ਇਹਨੂੰ ਇੱਥੇ ਹੀ ਘਸੋ ਲਓ, ਜਿਵੇਂ ਆਪਣੀ ਪੰਜਾਬੀ 'ਚ ਕਹਾਵਤ ਹੈ, ਇਹ ਘਸੋਖਾਨਾ ਪਿੰਡ ਬਣ ਗਿਆ।
ਜੀ, ਜੀ,
maiserkhana ਸਾਰ ਪਿੰਡ ਵੀ ਯਾਰ ਹੁਣ ਇਹ ਕਿੱਥੇ ਜਾਊਗਾ, ਆਪਣਾ ਭਾਈ ਆ, ਇਹਨੂੰ ਜਿੱਥੇ ਜਗ੍ਹਾ ਮਿਲਦੀ ਆ ਉਹਦੇ ਵਿੱਚੋਂ ਇਹ ਨਗਰ ਦਾ ਨਾਂ ਵੱਜਿਆ ਕਸੋਖਾਨਾ। ਤਾਂ ਇਹਨਾਂ ਦਾ ਕੋਈ ਮਸਲਾ ਨਹੀਂ ਸੀਗਾ।
ਜੀ।
ਮਸਲਾ ਮੌੜ ਤੋਂ ਪੈਪ ਪੈ ਰਹੀ ਹੈ। ਉਹ ਜਿਹੜਾ ਨਕਸ਼ਾ ਪਹਿਲਾਂ ਇਹਨਾਂ ਦਾ ਮੌੜ ਤੋਂ ਰਾਮਪੁਰੇ ਵਾਲੇ ਰੋਡ ਤੇ ਬਣਿਆ ਸੀਗਾ, ਸੀਵਰੇਜ ਲੈਣ, ਉਹ ਚੱਲੀ ਨਹੀਂ।
ਸੀਵਰੇਜ ਪਾਈਪ ਸੀਵਰ
ਉਹ ਨਾ ਚੱਲਣ ਕਰਕੇ ਉਹਦੀਆਂ ਡੱਗੀਆਂ ਸਾਰਾ ਐਰਾ ਵਗੈਰਾ ਜਿਹੜਾ ਕਰੋੜਾਂ ਰੁਪਈਆ ਉਹ ਖਾ ਲਿਆ, ਉਹ ਪਾਣੀ ਸ਼ਹਿਰ ਦਾ ਫੇਰ ਵੀ ਨਹੀਂ ਗਿਆ। ਉਦੋਂ ਬਾਅਦ ਜਦੋਂ ਸ਼ਹਿਰ ਵਾਸੀਆਂ ਨੇ ਵਿਰੋਧ ਕੀਤਾ, ਉਹਨਾਂ ਦਾ ਹੱਕ ਹੈਗਾ, ਜਦੇ ਵੀ ਜਿੰਨੇ MLA ਜਾਂਦੇ ਆ, ਜਿੰਨੇ ਮੰਤਰੀ ਜਾਂਦੇ ਆ, ਉਹਨਾਂ ਨਾਲ ਵਾਅਦੇ ਕਰਦੇ ਆ ਵੀ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਹੈ।
ਜੀ,
ਖਾਸ ਕਰਕੇ ਇਹ ਮੁੱਖ ਮੰਤਰੀ ਦਾ ਵੀ ਵਿਰੋਧ ਹੋਇਆ, MLA ਦਾ ਵਿਰੋਧ ਹੋਇਆ।
ਉਦੋਂ ਬਾਅਦ ਇਹਨਾਂ ਨੇ ਨਕਸ਼ਾ ਬਣਾ ਕੇ ਇਹ ਬਣਾ ਲਿਆ ਕਿ ਪਾਣੀ ਜਿਹੜਾ ਰੋਡ ਦੇ ਨਾਲ ਨਾਲ ਜਾ ਕੇ ਡਰੇਨ 'ਚ ਪਾਇਆ ਜਾਵੇ। ਉਹ ਸਾਰਿਆਂ ਨੂੰ ਲੱਗਿਆ ਵੀ ਦਿਸ਼ਾ ਵੀ ਠੀਕ ਹੈ, ਠੀਕ ਬਣ ਰਿਹਾ। ਤਾਂ ਇਹਨਾਂ ਨੂੰ ਕੋਈ ਪਤਾ ਨਹੀਂ ਸੀਗਾ ਨਗਰ ਨੂੰ, ਪਿੱਛੇ ਤੋਂ ਪਾਈਪਾਂ ਪੈਂਦੀਆਂ ਆ ਰਹੀਆਂ। ਮਾਈ ਸਰਖਾਨੇ ਤੋਂ ਗਾਹਾਂ ਪਹਿਲਾਂ ਫਿਰ ਸੜਕ ਆਉਂਦੀ ਆਪਾਂ ਨੂੰ ਜਿਹੜੇ ਜਾਂਦੀ ਹੈ ਚਨਾਲਥਲ ਨੂੰ, ਚਨਾਲਥਲ ਨੂੰ ਉਹ ਸੜਕ ਲੰਘ ਗਈ। ਜਦੋਂ ਇਹਨਾਂ ਦੀ ਸੜਕ ਆਈ ਹੈ, ਇਹ ਉਹਨਾਂ ਨੂੰ ਪਤਾ ਲੱਗਿਆ ਕਿ ਇੱਧਰ ਮੋੜਿਆ ਜਾਣਗੇ, ਜਿਹੜਾ ਨਕਸ਼ਾ ਸਾਡੇ ਪਿੰਡ ਵਿੱਚ ਦੀ ਬਣ ਗਿਆ। ਇਹ ਡੀਸੀ ਸਾਹਿਬ ਨੂੰ ਵੀ ਮਿਲੇ, ਐਸਡੀਐਮ ਨੂੰ ਵੀ ਮਿਲੇ, MLA ਨੂੰ ਵੀ ਮਿਲੇ, ਜਿੰਨੇ ਵੀ ਅਧਿਕਾਰੀਆਂ ਨੂੰ ਇਹ ਸਾਰਿਆਂ ਨੂੰ ਮਿਲੇ ਵੀ ਇਹ ਨਕਸ਼ਾ ਜਿਹੜਾ ਗਲਤ ਬਣਿਆ ਹੋਇਆ। ਸਾਡੀ ਮੰਗ ਹੈ ਕਿ ਤੁਸੀਂ ਸਿੱਧਾ ਜਿਹੜਾ ਡਰੇਨ 'ਚ ਪਾਣੀ ਪਾਓ, ਸੜਕ ਸੜਕ ਲੈ ਜਾਓ, ਸਾਨੂੰ ਕਿਸੇ ਨੂੰ ਇਤਰਾਜ਼ ਨਹੀਂ। ਪਰ ਇਸ ਪਿੰਡ ਦੇ ਵਿੱਚ ਇਲੈਕਸ਼ਨ ਹਰੇਕ ਪਿੰਡ 'ਚ ਹੁੰਦੇ ਆ, ਮਾੜਾ ਮੋਟਾ ਇੱਕ ਹੁੰਦਾ ਕੋਈ ਹਰ ਗਿਆ, ਸੱਤਾ ਤੇ ਜਿਹੜੀ ਹੁੰਦੀ ਹੈ ਉਹ ਸੱਤਾ ਦਾ ਹੁਣ ਬਦਲਾ ਪਾਣੀ ਦੇ ਰਾਹੀਂ ਲੈ ਰਹੇ ਨੇ। ਜਦੋਂ ਆਮ ਨਕਸ਼ਾ ਜਦੋਂ ਇੱਥੇ ਦੇਖਿਆ ਇਹਨਾਂ ਦੀ, ਇਹ ਪੰਚਾਇਤ ਸਾਨੂੰ ਮਿਲੀ ਵੀ ਸਾਡੇ ਨਾਲ ਧੱਕਾ ਹੁੰਦਾ, ਸਾਡੀ ਸੁਣਵਾਈ ਨਹੀਂ ਹੋ ਰਹੀ ਕਿਤੇ, ਨਾ ਸਾਨੂੰ ਕਿਤੇ ਸਟੇ ਵਗੈਰਾ ਮਿਲ ਰਿਹਾ, ਨਾ ਸਾਨੂੰ ਕੋਈ MLA ਮੰਨ ਰਿਹਾ, ਨਾ ਸਾਡਾ ਕੋਈ ਅਧਿਕਾਰੀ ਸੁਣਦਾ।
ਜੀ
ਤਾਂ ਅਸੀਂ ਆਖਿਆ ਵੀ ਚਲੋ ਸਾਡੇ ਜ਼ਿਲ੍ਹੇ ਵਾਲਿਆਂ ਨੂੰ ਲੈ ਕੇ ਤੁਸੀਂ ਨਾਲ ਮਿਲ ਲਓ। ਇਹ ਜਦੋਂ ਆਏ ਉੱਥੋਂ ਇਹਨਾਂ ਦੀ ਗ੍ਰਿਫਤਾਰੀ ਸ਼ੁਰੂ ਕਰਤੀ। ਗ੍ਰਿਫਤਾਰੀ ਸਾਡੇ 26 ਬੰਦੇ ਇੱਕ ਦਿਨ ਜੇਲ੍ਹ ਦੇ ਵਿੱਚ ਗਏ, 41 ਦਿਨ ਦੂਜੇ ਦਿਨ ਗਏ। ਤੀਜੇ ਦਿਨ ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਹੈ, ਡੀਸੀ ਸਾਹਿਬ ਨੇ ਬੁਲਾਏ, ਉਹਨਾਂ ਨਾਲ ਮੀਟਿੰਗ ਹੋਈ, ਪਿੰਡ ਦੀ ਪੰਚਾਇਤ ਗਈ, ਮੈਂ ਵੀ ਗਿਆ ਸੀ। ਉੱਥੇ ਜਾ ਕੇ ਜਦੋਂ ਇਹ ਨਕਸ਼ਾ ਦਿਖਾਇਆ ਡੀਸੀ ਸਾਹਿਬ ਨੂੰ ਬਈ ਆਹ ਜਿਹੜਾ ਮੋੜ ਪੈ ਰਹੇ ਆ ਪਿੰਡ ਦੇ ਵਿੱਚ, ਜਿਹੜਾ ਕੱਲ੍ਹ ਨੂੰ ਲੀਕ ਹੋਣੇ ਆ, ਢੱਗੀਆਂ ਬਣਨੀਆਂ, ਤਾਂ ਇਹ ਤਾਂ ਬਹੁਤ ਵੱਡਾ ਨੁਕਸਾਨ ਹੈ, ਤਾਂ ਤੁਸੀਂ ਸਿੱਧੇ ਕਿਉਂ ਨਹੀਂ ਸੜਕ ਲੈ ਕੇ ਜਾਂਦੇ?
ਜੀ ਜੀ
ਉਹਨਾਂ ਨੇ ਕਿਹਾ ਵੀ ਸਿੱਧੇ ਹੁਣ ਤਾਂ ਨਕਸ਼ਾ ਬਣ ਗਿਆ। ਮੈਂ ਕਿਹਾ ਵੀ ਨਕਸ਼ਾ ਦੇਖੋ ਕਿਹਨੇ ਬਣਾਇਆ, ਤੁਹਾਡਾ ਪਾਸ ਕਿਵੇਂ ਹੋ ਗਿਆ? ADC madam, SDO ਤਾਂ ਡੀਸੀ ਸਾਹਿਬ ਇਹ ਬੈਠੇ। ਉਹਨਾਂ ਨੇ ਜਦੋਂ ਪੜਚੋਲ ਕਰੀ ਦੇਖਿਆ, ਉਹਨਾਂ ਨੂੰ ਵੀ ਲੱਗਿਆ ਕਿ ਨਕਸ਼ਾ ਗਲਤ ਬਣ ਰਿਹਾ, ਬਈ ਆਹ ਰੋਡ ਠੀਕ ਐ ਜਾਂਦਾ ਲਾਈਨ ਦੇ ਨਾਲ ਨਾਲ ਜ਼ਿਆਦਾ ਵੀ ਤੁਸੀਂ ਦੇਖੋ ਆਹ ਰੋਡ ਜਾਂਦਾ ਤਾਂ ਇਹਦੇ ਨਾਲ ਦੀ ਮੇਨ ਰੋਡ ਹੈ, ਇੱਥੋਂ ਇਹਨਾਂ ਨੂੰ ਇਹ ਮੋੜੀ ਹੈ ਜੇ ਆਹ ਪਿੰਡ ਦੇ ਜਾਂਦੇ।
ਜੀ ਇਹ ਮੇਨ ਰੋਡ ਆ ਇਹ। ਹਾਂ, ਆ ਪਿੰਡ ਦੇ ਵਿੱਚ ਐਂਟਰ ਹੋ ਗਿਆ
ਜੇ ਇੱਥੋਂ ਦੇਖ ਜ਼ੂਮ ਕਰਕੇ ਦਿਖਾ ਦਿਓ ਲੋਕਾਂ ਨੂੰ, ਜੇ ਇੱਥੋਂ ਐਂ ਜਾ ਕੇ ਸਿੱਧਾ ਆਹ ਡਰੇਨ 'ਚ ਪੈ ਜਾਂਦਾ, ਕਿਸੇ ਨੂੰ ਇਤਰਾਜ਼ ਨਹੀਂ।
ਜੀ ਜੀ
ਇੱਥੋਂ ਦੀ ਆ ਕੇ ਪਿੰਡ ਵਿੱਚ ਦੀ ਜਿਹੜੇ ਮੋੜ ਆ ਜਾ ਕੇ ਐਂ ਜਾ ਕੇ ਪੈਣਾ ਫੇਰ ਵੀ ਇੱਥੇ ਹੀ ਆ ਕੇ।
ਜੀ
ਤਾਂ ਇਹਨਾਂ ਦੀ ਮੰਗ ਸੀ ਵੀ ਸਿੱਧਾ ਪਾਇਆ ਜਾਵੇ, ਪਰ ਡੀਸੀ ਸਾਹਿਬ ਨੇ ਫਿਰ ਇਹ ਕਿਹਾ ਵੀ ਜੇ ਐਂ ਲਿਜਾ ਕੇ ਅਸੀਂ ਰੇਲਵੇ ਲਾਈਨ ਦੇ ਨਾਲ ਆਹ ਕੱਢ ਦਿੰਦੇ ਹਾਂ, ਜਿਹੜੇ ਕਿਸਾਨਾਂ ਦੀ ਜ਼ਮੀਨ ਆਊ ਉਹਦਾ ਅਸੀਂ ਮੁਆਵਜ਼ਾ ਦੇ ਦਿੰਦੇ ਹਾਂ।
ਜੀ ਜੀ
ਅਸੀਂ ਆਖਿਆ ਵੀ ਠੀਕ ਹੈ, ਜਿਹੜੀ ਪ੍ਰਪੋਜ਼ਲ ਆਈ ਹੈ ਤੁਸੀਂ ਇਹ 'ਤੇ ਅਸੀਂ ਵਿਚਾਰ ਕਰ ਲੈਂਦੇ ਹਾਂ, ਪਹਿਲਾਂ ਤੁਸੀਂ ਕੰਮ ਰੋਕੋ, ਕੰਮ ਰੋਕ ਦਿਓ, ਫਿਰ ਅਸੀਂ ਇਹ 'ਤੇ ਵਿਚਾਰ ਕਰ ਲੈਂਦੇ ਹਾਂ।
ਜੀ
ਤਾਂ ਡੀਸੀ ਸਾਹਿਬ ਨੇ ਕਿਹਾ ਵੀ ਜਿਹੜੇ ਕਿਸਾਨ ਹੈ ਕਰੋ। ਅਸੀਂ ਆਖਿਆ ਵੀ ਉਹ ਤਾਂ ਜੇਲ੍ਹ 'ਚ ਨੇ, 3 ਕਿਸਾਨ ਜੇਲ੍ਹ ਦੇ ਵਿੱਚ ਨੇ, ਸਰਪੰਚ ਜੇਲ੍ਹ 'ਚ ਸੀ, ਜਿਹਨੇ ਸਹਿਮਤੀ ਬਣਾਉਣੀ ਉਹ ਤਾਂ ਜੇਲ੍ਹ 'ਚ ਨੇ, ਉਹਨਾਂ ਨੂੰ ਛੱਡੋ।
ਜੀ
ਉਹ ਸਾਡੇ ਨਾਲ ਸਹਿਮਤ ਹੋ ਗਏ, ਕੰਮ ਇੱਧਰੋਂ ਰੁਕ ਗਿਆ। ਉਹਨਾਂ ਨੇ ਬੰਦੇ ਉਹ 5 ਰਾਤ ਨੂੰ ਰਿਹਾ ਕਰਤੇ। ਇਹਨਾਂ ਨੇ 2 ਦਿਨ ਇੱਥੇ ਲਾਏ।
ਜੀ।
ਜਾਣੇ ਮੇਰੇ ਜਿਹੜੇ ਮੁਤਾਬਕ 5 ਕੁ ਘਰਾਂ ਦੀ ਜ਼ਮੀਨ ਆਉਂਦੀ ਹੈ, ਇੱਕ ਗੁਰੂ ਘਰ ਦੀ ਆਉਂਦੀ ਹੈ, 2 ਕਿਸਾਨਾਂ ਦੀ ਹੋਰ ਆ, 2 ਦੀ ਹੋਰ ਆ। ਜੇ 3 ਮੰਨ ਲਈਏ ਸਹਿਮਤ ਆ, 2 ਕਿਸਾਨ ਸਹਿਮਤ ਨਹੀਂ। ਦੋਨਾਂ ਨੇ ਇਤਰਾਜ਼ ਆ ਵੀ ਸਾਡੇ ਵਾਹਣ ਵਿੱਚ ਦੀ ਨਹੀਂ ਪੈਣਾ ਚਾਹੀਦਾ, ਜਿੱਧਰ ਦੀ ਆਉਂਦੀ ਆ ਆਉਣ ਦਿਓ। ਤਾਂ ਉਸ ਲਾ ਕਰਕੇ ਆਪਾਂ ਜਿਹੜੀ ਇਹਨਾਂ ਦੀ ਸਪੋਰਟ ਕਰੀ ਸੀ ਵੀ ਇਹਨਾਂ ਦੀ ਸੁਣਵਾਈ ਨਹੀਂ, ਧੱਕਾ ਪਿੰਡ ਵਿੱਚ ਦੀ ਜਾ ਰਿਹਾ। ਉਹ ਸਾਨੂੰ ਵੀ ਗੱਲ ਲੱਗੀ ਜਦੋਂ ਅਸੀਂ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ, ਤਾਂ ਜ਼ਿਲ੍ਹੇ ਪ੍ਰਧਾਨਾਂ ਨੂੰ ਇਹ ਨਕਸ਼ਾ ਦਿਖਾਇਆ ਵੀ ਆਹ ਤਾਂ ਤੁਹਾਡੀ ਰਾਏ ਠੀਕ ਹੈ ਯਾਰ, ਨਾਲ ਨਾਲ ਡਰੇਨ ਦੇ, ਇਹ ਤਾਂ ਹੁਣ ਆਪਾਂ ਇੰਨੇ ਬੈਠੇ ਹਾਂ ਤਾਂ ਰੇਲਵੇ ਦੇ ਨਾਲ ਦੀ ਆ, ਜੇ ਉਹਨਾਂ ਦੀ ਜ਼ਮੀਨ ਵਿੱਚ ਦੀ ਕਢਾ ਦਈਏ ਕੀ ਰੌਲਾ ਹੈ, ਤੇ ਸਾਰੇ ਉਧਰ ਦੀ ਕਢਾ ਦੇਣ।
ਜੀ।
ਇਹ ਆਪਾਂ ਕਿਹੜਾ ਮਿਹਨਤੀ ਕਰਾਉਣੀ ਹੈ, ਕਿਸੇ ਦੀ ਮਿਹਨਤੀ ਨਹੀਂ ਕਰਾਉਣੀ ਜਿਹੜੀ ਕਿਸਾਨ ਨੂੰ ਹੁੰਦਾ। ਤਾਂ ਥੱਲੇ ਪੈਪ ਆ ਜਾਣੀ, ਉਹਦੇ ਮਾਜਵਾ ਵੀ ਲੈ ਲਈ, ਸਾਡਾ ਏਕਾ ਵੀ ਰਹਿ ਜੇ। ਹੁਣ ਉਹ 2 ਕਿਸਾਨ ਅਜੇ ਮੈਂ ਨਹੀਂ ਮਿਲਿਆ, ਉਹਨਾਂ ਨੂੰ ਮਿਲਣਾ, ਉਹ ਪਰਿਵਾਰਾਂ ਨੂੰ ਮਿਲਾਂਗੇ, ਬੇਨਤੀ ਕਰਾਂਗੇ ਵੀ ਆਪਣਾ ਸਾਰਾ ਭਾਈਚਾਰਾ ਰਹਿ ਜੇ।
ਇਸ ਦੇ ਬਾਰੇ
ਪਰ ਪ੍ਰਸ਼ਾਸਨ ਨੇ ਕੀ ਕੀਤਾ,
ਇਸ ਦੇ ਬਾਰੇ MLA ਮੌੜ ਹੋਰਾਂ ਦੇ ਨਾਲ ਗੱਲ ਹੋਈ, ਤੁਹਾਡੀ ਗੱਲ ਵਿੱਚ ਆ। MLA ਮੌੜ ਦੇ ਨਾਲ ਤੁਹਾਡੀ ਗੱਲਬਾਤ ਜਥੇਬੰਦੀ ਦੇ ਤੌਰ ਤੇ ਗੱਲਬਾਤ ਜਾਂ ਡੀ ਸਾਹਿਬ ਦੇ ਨਾਲ ਜਦੋਂ ਤੁਸੀਂ ਮਿਲੇ ਉਦੋਂ ਮੀਟਿੰਗ ਦੇ ਵਿੱਚ MLA ਮੌੜ ਮੌਜੂਦ ਸੀ, ਗੱਲਬਾਤ ਹੋਈ, ਉਹ ਕੀ ਕਹਿੰਦੇ ਨੇ?
ਉਦੋਂ ਬਾਅਦ ਜਿਹੜੀ ਚੱਲਦੇ ਸਾਡੇ ਦੂਜੇ ਗੇਟ ਦੀ ਮੀਟਿੰਗ ਆਉਂਦੀ ਹੈ।
ਜੀ
ਪਹਿਲਾਂ ਅਸੀਂ ਮਿਲੇ ਹਾਂ, ਡੀਸੀ ਸਾਹਿਬ ਨੇ ਕਿਹਾ ਵੀ ਸਾਨੂੰ 1 ਘੰਟਾ ਦੇ ਦਿਓ, 3 ਵਜੇ ਦੁਬਾਰੇ ਮਿਲਦੇ ਹਾਂ। ਜਦੋਂ ਦੁਬਾਰੇ ਅਸੀਂ ਮਿਲੇ ਹਾਂ ਤਾਂ ਉਦੋਂ MLA ਸਾਹਿਬ ਵੀ ਕੋਲੇ ਬੈਠੇ ਸੀ।
ਜੀ ਜੀ
MLA ਜਦੋਂ ਸੁਖਵੀਰ ਨੇ ਗੱਲ, ਜਦੋਂ ਮੈਨੂੰ ਇਹ ਕਿਹਾ ਵੀ ਵਧੀਆ ਪੈਪ ਪੈ ਰਹੀ ਹੈ, ਕਿਉਂ ਰੋਕ ਰਹੇ ਹੋ, ਤਾਂ ਮੈਂ ਆਖਿਆ ਵੀ ਤੁਸੀਂ ਨਕਸ਼ਾ ਵੇਖਿਆ?
ਜੀ।
ਉਹ ਨਹੀਂ ਬੋਲੇ। ਮੈਂ ਕਿਹਾ ਵੀ ਤੁਸੀਂ ਨਕਸ਼ਾ ਖੜਾ ਹੋ ਕੇ ਵੇਖੋ, ਉਹ ਖੜੇ ਵੀ ਨਹੀਂ ਹੋਏ। ਤਾਂ ਡੀਸੀ ਸਾਹਿਬ ਨੇ ਕਿਹਾ ਵੀ ਠੀਕ ਹੈ ਜੀ, ਆਪਾਂ ਇਹ 'ਤੇ ਵਿਚਾਰ ਕਰ ਲੈਂਦੇ ਹਾਂ। ਜਿਹੜਾ ਮੈਂ ਪ੍ਰਸ਼ਾਸਨ ਨੂੰ ਕਿਹਾ ਵੀ ਜਿਹੜਾ ਤੁਸੀਂ ਰੇਲਵੇ ਤੋਂ ਮਨਜ਼ੂਰੀ ਲੈਣ ਦੀ ਗੱਲ ਹੈ, ਕਿਤੇ ਕਮਿਸ਼ਨ ਦੀ ਕਰੋੜ ਰੁਪਏ ਵਾਲੀ ਗੱਲ ਤਾਂ ਨਹੀਂ ਆਉਂਦੀ? ਤਾਂ ਡੀਸੀ ਸਾਹਿਬ ਕਹਿੰਦੇ ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ ਆ। ਮੈਂ ਕਿਹਾ ਫਿਰ ਰੌਲਾ ਕੀ ਹੈ, ਤੁਸੀਂ ਮਨਜ਼ੂਰੀ ਲੈ ਲਓ, ਜੇ ਉਹਨੂੰ ਸਮਾਂ ਲੱਗੂਗਾ ਅਸੀਂ ਬਾਹਰ ਪਿੱਛੇ ਇੱਕ ਕਿੱਲਾ ਦੇ ਦੇਣੇ, ਉਹਦੇ ਵਿੱਚ ਪਾਣੀ ਪਾ ਦਿਓ ਤੇ ਜਦੋਂ ਲਾਈਨ ਬਣ ਗਈ ਤੇ ਗਾਹਾਂ ਕੱਢ ਦਿਓ। ਚਲੋ ਇਹ ਪ੍ਰਪੋਜ਼ਲ ਆਈ ਸੀਗੀ ਵੀ ਇਹ 'ਤੇ ਸਹਿਮਤੀ ਕਰ ਲਓ। ਉਹ 2 ਦਿਨ ਆਪਣੇ ਕਿਸਾਨ ਛੱਡਤੇ ਸੀ ਕਿ ਕੰਮ ਰੁਕਿਆ। ਅੱਜ ਇਹਨਾਂ ਨੇ ਅਚਾਨਕ ਹੀ ਪ੍ਰਸ਼ਾਸਨ ਨੇ ਸਾਡੇ ਨਾਲ ਵੀ ਨਹੀਂ ਗੱਲ ਕੀਤੀ, ਪਿੰਡ ਵਾਲਿਆਂ ਨਾਲ ਮੈਨੂੰ ਲੱਗਦਾ ਪਿੰਡ ਵਾਲੀ ਪੰਚਾਇਤ ਨਾਲ ਵੀ ਨਹੀਂ ਗੱਲ ਕੀਤੀ, ਇਹਨਾਂ ਨੇ ਉਹੀ ਫੋਰਸ ਲਿਆ ਕੇ ਉਹ ਦੁਬਾਰੇ ਕੰਮ ਫੇਰ ਸ਼ੁਰੂ ਕਰਤਾ। ਕਹਿਣ ਦਾ ਆਪਦੀ ਜਿਹੜਾ ਕਰਿਆ ਕਰਾਇਆ ਉਹ ਸਾਡੇ ਸਿਰ ਭਾਂਡਾ ਫੁੰਨਤਾ ਵੀ ਅਸੀਂ ਤਾਂ ਤੁਹਾਡਾ ਕੰਮ ਵੀ ਰੋਕਤਾ ਸੀ, ਅਸੀਂ ਤੁਹਾਡੇ ਬੰਦੇ ਵੀ ਜੇਲ੍ਹ ਚੋਂ ਛੱਡਤੇ ਸੀ, ਹੁਣ ਤੁਹਾਡੀ ਸਹਿਮਤੀ ਨਹੀਂ ਬਣਦੀ, ਅਸੀਂ ਕੀ ਕਰੀਏ, ਅਸੀਂ ਤਾਂ ਪ੍ਰੋਜੈਕਟਰ ਚਲਾਉਣਾ ਹੀ ਹੈ ਨਾ। ਹੁਣ ਉਹ ਆਪਾਂ ਨੂੰ ਝੂਠੇ ਪਾ ਕੇ ਆਪ ਸੱਚੇ ਬਣਨਾ ਸ਼ੁਰੂ ਕਰਤਾ। ਤਾਂ ਮੈਂ ਇਸੇ ਗੱਲ ਦੇ ਵਿੱਚੋਂ ਉਹ ਪਰਿਵਾਰਾਂ ਨੂੰ ਵੀ ਮਿਲਦੇ ਹਾਂ, ਉਹ ਕਿਸਾਨਾਂ ਕੋਲੇ ਵੀ ਜਾਂਦੇ ਹਾਂ। ਹਜੇ ਕੰਮ ਰੁਕਿਆ ਹੋਇਆ, ਅਗਰ ਨਹੀਂ ਰੁਕੂਗਾ ਜਿਵੇਂ ਨਗਰ ਦੀ ਰਾਏ ਬਣੂਗੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਪੋਰਟ ਤੇ ਆ, ਪੂਰੀ ਕਰਾਂਗੇ। ਪਰ ਜਿਹੜੇ ਮਸਲੇ ਇਕੱਲੇ ਅਸੀਂ ਇਸ ਪਾਈਪ ਦਾ ਵਿਰੋਧ ਨਹੀਂ ਕੀਤਾ ਬਈ ਅਸੀਂ ਪਾਈਪ ਦੀ ਖਾਤਰ ਹੀ ਆ ਗਏ। ਸਾਨੂੰ ਆਉਣ ਵਾਲਾ ਸਮਾਂ ਜਿਹੜਾ ਮੂਹਰੇ, ਜਿਹਦੇ ਨਾਲ ਕਿਸਾਨ ਲੜ ਰਹੇ ਨੇ, ਪੂਰੇ ਦੇਸ਼ ਦੇ ਕਿਸਾਨ ਲੜ ਰਹੇ ਆ, ਇਕੱਲੀ ਸਾਡੀ ਜਥੇਬੰਦੀ ਨਹੀਂ ਲੜ ਰਹੀ, ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ। ਜਨਤਕ ਲੋਕ ਆ ਜਿਹੜੇ ਸਮਝਦੇ ਆ ਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਸਾਡਾ ਠੀਕ ਨਹੀਂ, ਸਾਡੇ ਮਜ਼ਦੂਰਾਂ ਦਾ, ਸਾਡੇ ਜਿਹੜੇ ਕਿਸਾਨਾਂ ਦਾ ਉਹ ਠੀਕ ਨਹੀਂ, ਉਹ ਤੇ ਲੜ ਰਹੇ ਆ। ਅਸੀਂ ਉਹਨਾਂ ਨੂੰ ਵੇਖ ਕੇ ਜੇ ਅੱਜ ਮਨਮਰਜ਼ੀ ਉਹਨਾਂ ਦੀ ਹੋ ਰਹੀ ਹੈ, ਮਨਮਰਜ਼ੀ ਦੇ ਨਾਲ ਜਿੱਥੇ ਨਕਸ਼ੇ ਬਣਨੇ ਆ, ਜਿੱਥੇ ਪ੍ਰੋਜੈਕਟ ਲਾਉਣੇ ਆ, ਜਿਹੜੇ ਸਾਡੇ ਲੋਕ ਨਹੀਂ, ਬਹੁਤ ਲੋਕ ਲੜ ਰਹੇ ਆ ਵੀ ਫੈਕਟਰੀ ਸਾਡੀ ਚਾਹੀਦੀ ਨਹੀਂ, ਉਹ ਕਹਿੰਦੇ ਕੋਈ ਲੋੜ ਨਹੀਂ, ਅਸੀਂ ਤਾਂ ਲਾਉਣੇ ਆ। ਉੱਥੇ ਆਪਣਾ ਲੁਧਿਆਣੇ ਲੜੀ ਰਹੇ ਆ ਵੀ ਯਾਰ ਪਾਣੀ ਪੈ ਰਿਹਾ, ਕਾਲਾ ਪਾਣੀ, ਇਹਨੂੰ ਬੰਦ ਕਰੋ। ਬਹੁਤ ਥਾਈਂ ਹੈ। ਸਾਨੂੰ ਤਾਂ ਉਹ ਦਿਸ ਰਿਹਾ ਸਾਰਾ ਨਕਸ਼ਾ ਵੀ ਜੇ ਇਹ ਇੱਥੋਂ ਹਾਵੀ ਹੁੰਦੇ ਆ ਤਾਂ ਸਾਰੇ ਹਾਵੀ ਹੋਣਗੇ, ਤਾਂ ਇਹਨੂੰ ਰੋਕਣਾ ਚਾਹੀਦਾ ਹੈ। ਲੋਕਾਂ ਦੀ ਰਾਏ ਮੁਤਾਬਕ ਜਿੱਧਰ ਦੀ ਜਾਂਦਾ ਹੈ ਤਾਂ ਲੋਕਾਂ ਦਾ ਮਨੋਬਲ ਉੱਚਾ ਹੋਵੇ ਤੇ ਪ੍ਰਸ਼ਾਸਨ ਦਾ ਮਨੋਬਲ ਡਾਊਨ ਹੋਵੇ। ਭਗਵੰਤ ਮਾਨ ਨੇ ਕੀ ਕੀਤਾ? ਜਿੰਨੇ ਧਰਨੇ ਮੁਜ਼ਾਹਰੇ ਆਪਾਂ ਲਾਉਂਦੇ ਸੀ, ਧਰਨੇ ਮੁਜ਼ਾਹਰੇ ਕੋਈ ਇਹ ਤਾਂ ਨਹੀਂ ਲਾਉਂਦੇ ਜਿੰਨੇ ਕਿਸਾਨ ਵਿਹਲੇ ਆ, ਕਿਸੇ ਦਾ ਏਜੰਟਾਂ ਨਾਲ ਰੌਲਾ ਸੀ, ਕਿਸਾਨ ਕੋਈ ਵੀ ਜਥੇਬੰਦੀ ਜਾਂਦੀ ਜਾ ਕੇ ਉਹਨੂੰ ਇਨਸਾਫ ਪਰਿਵਾਰ ਨੂੰ ਦਵਾ ਦਿੰਦੇ। ਚਾਹੇ ਕਿਸੇ ਦਾ ਕਚਹਿਰੀਆਂ 'ਚ ਰੌਲਾ ਸੀ, ਚਾਹੇ ਕਿਸੇ ਥਾਣੇ ਦਾ ਰੌਲਾ, ਕਿਸੇ ਦੀ ਹਿੰਮਤ ਨਹੀਂ ਪੈਂਦੀ ਸੀ ਕਿ ਕੋਈ ਪੁਲਿਸ ਆ ਕੇ ਪਹਿਲਾਂ ਕਿਸਾਨ ਜਥੇਬੰਦੀ ਦਾ ਕੰਮ ਨਿਬੇੜਦਾ। ਤਾਂ ਲੋਕ 3 ਸਾਲਾਂ ਦੇ ਵਿੱਚ ਇਹਨਾਂ ਦੇ MLA ਨੂੰ ਭੁੱਲ ਹੀ ਗਏ ਸੀ ਵੀ ਕਿਹੜੇ MLA ਆ, ਕਿਹੜੇ ਮੰਤਰੀ ਆ। ਅੰਦਰਲੀ ਗੱਲ ਇਹ ਹੈ ਕਿ ਇਹਨਾਂ ਨੂੰ ਸਾਰੀਆਂ ਗੱਲਾਂ ਦਾ ਦੁੱਖ ਲੱਗਿਆ ਵੀ ਲੋਕ ਸਾਡੇ ਕੋਲੇ ਤਾਂ ਆਉਂਦੇ ਨਹੀਂ, ਸਖਤੀ ਕਰੋ ਇਹਨਾਂ ਨੂੰ, ਜਿੰਨਾ ਇਹਨਾਂ ਨੂੰ ਕੁੱਟੋਗੇ ਫਿਰ ਜਿੰਨੇ ਸਾਡੇ ਨੇੜੇ ਆਉਣਗੇ। ਆ ਹੁਣ ਲੋਕ ਜਾਣ ਲੱਗੇ ਨਾ, ਉਹ ਵੀ ਕਿਤੇ MLA ਨੂੰ ਮਿਲੀਏ, ਕਿਸੇ ਮੰਤਰੀ ਨੂੰ ਮਿਲੀਏ, ਨਹੀਂ ਤਾਂ ਇਹ ਸੀ ਵੀ ਕਿਸੇ ਕਿਸਾਨ ਜਥੇਬੰਦੀ ਨੂੰ ਮਿਲੀਏ। ਤਾਂ ਉਹ ਜਿਹੜਾ ਇਹਨਾਂ ਨੇ ਸਾਡੇ ਤੇ 19 ਮਾਰਚ ਨੂੰ ਟਰਾਲੀਆਂ ਦਾ, ਟਰੈਕਟਰਾਂ ਤੇ ਹਮਲਾ ਕੀਤਾ ਹੈ, ਅਸਲ ਦੇ ਵਿੱਚ ਨਾ ਪੰਜਾਬ ਸਰਕਾਰ ਦੀ ਕੋਈ ਲੈਣ ਦੇਣ ਸੀ, ਨਾ ਇਹਨਾਂ ਦੀ ਕੋਈ ਮੰਗ ਸੀ। ਰੌਲਾ ਉਹ ਆ ਜਿਹੜਾ ਪਿੱਛੇ ਪਿਆ ਕਿ ਉਹਨਾਂ ਨੂੰ ਰਾਹ ਕੰਪਨੀਆਂ ਨੂੰ ਖੁੱਲ੍ਹਾ ਕਰਨਾ, ਅਡਾਨੀਆਂ ਅੰਬਾਨੀਆਂ ਨੂੰ ਜ਼ਮੀਨ ਦੇਣੀ ਹੈ, ਜਿਹੜੀ ਦੀ ਖਾਤਰ ਆਪਾਂ 700 ਕਿਸਾਨ ਪਹਿਲਾਂ ਸ਼ਹੀਦ ਕਰਕੇ ਆਏ ਆ, 50 ਕਿਸਾਨ ਹੁਣ ਸ਼ਹੀਦ ਹੋ ਗਏ। ਤਾਂ ਇਹ ਜਿਹੇ ਜਿਹੜੇ ਪ੍ਰੋਜੈਕਟ ਆ, ਇਹ ਮੇਰੀ ਬੇਨਤੀ ਹੈ ਨਗਰ ਨੂੰ ਕਿ ਆਪਾਂ ਇਕੱਠੇ ਹੋ ਕੇ ਇਹਨੂੰ ਮੋੜ ਗਏ, ਕਿੰਨੇ ਕੁ ਦੀਆਂ ਲੱਤਾਂ ਤੋੜ ਲੈਣਗੇ, ਕਿੰਨੇ ਕੁ ਨੂੰ ਫੜ ਲੈਣਗੇ, ਕੋਈ ਨਹੀਂ, ਆਪਾਂ ਥੋੜੇ ਰਹਿ ਜਾਂਗੇ, ਹੋਰ ਆ ਜਾਣਗੇ, ਪਰ ਅਸੀਂ ਹੱਥ ਖੜੇ ਕਰਕੇ ਭਿਆਂ ਕਰ ਦਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹ ਮਿਸਾਲ ਬਣ ਜੂ, ਯਾਰ ਉਹ ਪਿੰਡ ਤੋਂ ਨਹੀਂ ਰੋਕਿਆ ਤੇ ਰੁਕਣਾ ਆਪਾਂ ਤੋਂ ਵੀ। ਮੈਂ ਤਾਂ ਇਸ ਮਸਲੇ ਨੂੰ, ਇਸ ਸਮਝ ਨੂੰ ਲੈ ਕੇ ਤਾਂ ਸਾਰੇ ਅੱਜ ਭਾਵੇਂ ਅਸੀਂ ਇਕੱਲੀ ਕਿਸਾਨ ਜਥੇਬੰਦੀਆਂ, ਜਿੰਨਾ ਵੀ ਪ੍ਰਸ਼ਾਸਨ ਸਾਡੇ ਤੇ ਅੱਤਿਆਚਾਰ ਕਰੂਗਾ ਹੋਰ ਵੀ ਆ ਜਾਣਗੇ, ਸਾਰੇ ਆ ਜਾਣਗੇ, ਪਰ ਅਸੀਂ ਲੜ ਗਏ। ਮੈਂ ਇਸੇ ਕਰਕੇ ਪਹਿਲਾਂ ਪਿੰਡ ਨਾਲ ਮੀਟਿੰਗ ਵੀ ਕੀਤੀ ਆ, ਪਿੰਡ ਦੀ ਰਾਏ ਵੀ ਜਾਣਨ ਦੀ ਕੋਸ਼ਿਸ਼ ਕੀਤੀ ਆ, ਜਿਹੜੇ ਮਾੜੇ ਮੋਟੇ ਸਾਡੇ ਮਤਭੇਦ ਹੈਗੇ ਆ ਉਹਨਾਂ ਕਿਸਾਨਾਂ ਕੋਲੇ ਵੀ ਜਾਵਾਂਗੇ, ਪਰ ਜਿਹੜਾ ਵੱਡਾ ਦੁਸ਼ਮਣ ਹੈ ਉਹਨਾਂ ਨੂੰ ਦੇਖੀਏ ਆਪਣੇ ਆਪ ਹੀ ਦੀ ਰੁਲ ਜਾਣਗੇ, ਮਿਟ ਜਾਣਗੇ। ਤਾਂ ਸਾਡੇ ਚੋਂ ਇਹੋ ਕਿਸਾਨ ਵੀ ਬੈਠੇ ਆ ਨਾ ਜਿਹੜੇ ਜਮਾ ਕਿਸਾਨਾਂ ਤੋਂ ਜ਼ਮੀਨਾਂ ਤੋਂ ਵਿਹਲੇ ਹੋ ਗਏ, ਉਹ ਵੀ ਪਰਿਵਾਰ ਚੱਲਦੀ ਹੈ ਨਾ। ਤਾਂ ਅਸੀਂ ਜਿਹੜੀ ਜ਼ਮੀਨ ਦੀ ਖਾਤਰ ਲੜ ਰਹੇ ਹਾਂ, ਜਿਹੜੀ ਜ਼ਮੀਨ ਰੱਖਣ ਦੀ ਖਾਤਰ ਲੜ ਰਹੇ ਹਾਂ, ਤਾਂ ਉਸ ਜ਼ਮੀਨ ਨੂੰ ਕਾਇਮ ਰੱਖੀਏ। ਇਸ ਕਰਕੇ ਮੇਰੀ ਬੇਨਤੀ ਹੈ ਕਿ ਪ੍ਰਸ਼ਾਸਨ ਜਮਾ ਜਿਹੜਾ ਡੀਸੀ ਸਾਹਿਬ, ਐਸਡੀਐਮ ਸਾਹਿਬ ਜਿੱਦ ਫੜੀ ਹੋਈ ਆ ਉਹਨੇ ਕਿ ਇਧਰੇ ਦੀ ਕਢਾਉਣਾ ਹੈ, ਚੱਲੇ ਪੈਪ ਨਾ ਚੱਲੇ, ਮੈਂ ਕੁੱਟਣੇ ਪੈਣ, ਮਾਰਨੇ ਪੈਣ, ਫੋਰਸ ਹੋਰ ਲਿਆਉਣੀ ਪਵੇ, ਇਹ ਉਹਨਾਂ ਨੇ ਜਿੱਦ ਬਣਾਈ ਹੋਈ ਹੈ। ਪਰ ਸਾਡੀ ਰਾਏ ਇਹੀ ਲੋਕਾਂ ਦੀ ਤਾਕਤ ਆ, ਆਹ ਲੋਕਾਂ ਦੀ ਤਾਕਤ ਤੇ ਫਿਰ ਨਾ ਤਾਂ ਇਹਨਾਂ ਦੀ ਦਮੋਖ ਚੱਲਦੀ ਹੁੰਦੀ ਹੈ, ਨਾ ਇਹਨਾਂ ਦੀਆਂ ਗ੍ਰਿਫਤਾਰੀਆਂ ਚੱਲਦੀਆਂ। ਜੇ ਲੋਕ ਇਕੱਠੇ ਹੋ ਕੇ ਮੂਹਰੇ ਹੋ ਜਾਣ ਫਿਰ ਇਹ ਸਾਰਾ ਕੁਝ ਰੁਕ ਜੂਗਾ।
ਪਿੰਡ ਵਾਸੀ ਇਹ ਵੀ ਕਹਿੰਦੇ ਨੇ ਕਿ maiserkhana MLA ਮੌੜ ਜਿਹੜੇ ਨੇ Sukhvir maiserkhana, ਉਹ ਅੜੀ ਦੇ ਨਾਲ ਸਾਡੇ ਪਿੰਡ ਚੋਂ ਕੱਢ ਰਹੇ ਆ, ਅੜੀ ਆ ਕਹਿੰਦੇ ਕੋਈ ਸਾਡੇ ਪਿੰਡ ਨਾਲ।
ਨਹੀਂ, ਵਾਕਈ ਅੜੀ ਨਹੀਂ, ਇਹ ਤਾਂ ਪੂਰੀ ਜਿਵੇਂ ਕਹਿੰਦੇ ਨਾ ਪੰਜਾਬੀ 'ਚ ਵੀ ਜਿੱਦ ਹੈ। ਇਹ ਕਿਸੇ ਲੋਟ ਵੀ ਕਿਸੇ ਕਾਨੂੰਨ ਤੌਰ ਤੇ ਵੀ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਸ ਪਿੰਡ ਵਿੱਚ ਦੀ ਲਾਈਨ ਕੱਢਣ ਦਾ। ਇਹ ਤਾਂ ਸਿੱਧਾ ਰੋਡ ਹੈ, ਸਿੱਧੇ ਰੋਡ ਜਾ ਕੇ ਡਰੇਨ 'ਚ ਪਾ ਲੈਣ, ਕਿਸੇ ਨੂੰ ਇਤਰਾਜ਼ ਨਹੀਂ। ਸਰਕਾਰੀ ਜ਼ਮੀਨ ਸੀ, ਸਰਕਾਰੀ ਜਾ ਕੇ ਉਹਨਾਂ ਦਾ ਪਾਣੀ ਪਾਉਣਾ ਸ਼ਹਿਰ ਦਾ, ਇਹ ਪਿੰਡ ਦਾ ਤਾਂ ਪਾਣੀ ਨਹੀਂ। ਇਹ ਕਿਹੜਾ ਆਪਦੇ ਅੱਧੇ ਪਾਣੀ ਪਿੰਡ ਦਾ ਰੋਕਦੇ ਆ? ਫਿਰ ਤਾਂ ਇਹਦਾ ਵਿਰੋਧ ਹੋ ਸਕਦਾ ਵੀ ਅੱਧੇ ਪਿੰਡ ਦਾ ਪਾਣੀ ਭਾਈ ਦੂਜਾ ਪਿੰਡ ਰੋਕ ਰਿਹਾ। ਇਹ ਤਾਂ ਸਾਰੇ ਨਗਰ ਦਾ ਇਹਨਾਂ ਦਾ ਇੱਕ ਹੈ, ਇਹ ਤਾਂ ਧੱਕੇ ਦੇ ਨਾਲ ਪਿੰਡ 'ਚ ਵਾੜਿਆ ਜਾ ਰਿਹਾ ਪਾਣੀ, ਉਹਦੇ ਵਿਰੋਧ 'ਚ ਹੈ। ਤਾਂ ਕਿਸੇ ਅੱਜ ਕੱਢ ਵੀ ਦੇਣਗੇ ਮੰਨ ਲਓ, ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਹਰੇਕ ਪਿੰਡ ਤੇ ਸਵਾਲ ਉੱਠਿਆ ਕਰਨਾ ਹੈ, MLA ਨੂੰ ਵੀ ਉੱਠਣਾ ਹੈ। ਆਉਣ ਵਾਲੇ ਵੋਟਾਂ ਵੇਲੇ ਤਾਂ ਆਉਣਾ ਹੀ ਹੈ ਨਾ, ਮਹੀਨੇ 7 ਮਹੀਨੇ ਰਹਿ ਗਏ, ਉਦੋਂ ਬਾਅਦ ਆਉਣਾ ਹੀ ਹੈ ਨਾ, ਫਿਰ ਕਿਹਨੂੰ ਕਹਿਣਾ ਇਹ ਸਾਰਾ ਕੁਝ? ਜਦੋਂ ਵੀ ਪ੍ਰਸ਼ਾਸਨ ਨੇ ਫਿਰ ਸਾਰਿਆਂ ਦਾ ਭਾਂਡਾ ਪ੍ਰਸ਼ਾਸਨ ਤੇ ਭੰਨਣਾ ਵੀ ਸਾਡਾ ਤਾਂ MLA ਤਾਂ ਠੀਕ ਸੀ। ਤਾਂ ਇਸ ਲਈ ਮੈਨੂੰ ਲੱਗਦਾ ਕਿ ਜਿਹੜਾ ਅੱਜ ਸਮਾਂ, ਅੱਜ MLA ਨੂੰ ਦੇਖਣਾ ਚਾਹੀਦਾ, ਦੋ ਘਰਾਂ ਦੀ ਬੇਨਤੀ ਕਰਨੀ ਚਾਹੀਦੀ ਹੈ, ਨਗਰ ਨੂੰ ਪਿੰਡ ਨੂੰ ਇਕੱਠਾ ਰੱਖਣਾ ਚਾਹੀਦਾ। ਤਾਂ ਉਸ ਸਥਿਤੀ ਦੇ ਵਿੱਚੋਂ ਮੈਨੂੰ ਲੱਗਦਾ ਜਿਹੜਾ ਨਕਸ਼ਾ ਪਾਸ ਹੈ, ਜਿਹੜੀ ਅਸੀਂ ਤੀਜੀ ਗੱਲ ਡੀਸੀ ਸਾਹਿਬ ਨਾਲ ਕਰਕੇ ਆਏ ਹਾਂ, ਜਿਹੜੀ ਅਸੀਂ ਸਹਿਮਤੀ 5 ਬੰਦੇ ਜੇਲ੍ਹ ਚੋਂ ਕਢਾ ਕੇ ਲਿਆਏ ਹਾਂ, ਉਹ ਸਹਿਮਤੀ ਬਣਾਉਣ ਦੀ ਕਰ ਲਈਏ। ਚਲੋ ਜੇ ਉਹ 'ਚ ਵੀ ਦਿੱਕਤ ਲੱਗਦੀ ਹੈ, ਫਿਰ ਪ੍ਰਸ਼ਾਸਨ ਇਹ ਕਹੇ ਵੀ ਭਾਈ ਰੇਲਵੇ ਤੋਂ ਮਨਜ਼ੂਰੀ ਲੈ ਲੈਂਦੇ ਹਾਂ। ਪਿੱਛੇ ਜਿਹੜੀ ਪਾਣੀ ਛੱਡਣ ਦੀ ਗੱਲ ਹੈ, ਅਸੀਂ ਵਾਹਣ ਦੇਣ ਨੂੰ ਤਿਆਰ ਆ, ਓਨਾ ਚਿਰ ਆਰਜੀ ਤੌਰ ਤੇ ਕਿੱਲੇ 'ਚ ਪਾਣੀ ਛੱਡ ਲੈਣ, ਸਿੱਧੀ ਕਰ ਲੈਣ। ਇਸ ਕਰਕੇ ਅਸੀਂ ਜਿਹੜੀਆਂ ਕਰ ਰਹੇ ਹਾਂ, ਤਾਂ ਇਹ ਦੇਖਦੇ ਹਾਂ ਪ੍ਰਸ਼ਾਸਨ ਵੀ ਆ ਗਿਆ ਤਾਂ ਉਹ ਸਾਰਾ ਇਹਨਾਂ ਨਾਲ ਫਿਰ ਅਸੀਂ ਗੱਲਬਾਤ ਕਰਕੇ।